ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਉਮੀਦ ਕਰਦਾ ਹੈ ਜੀ ਆਪ ਜੀ ਸਭ ਗੁਰੂ ਪਿਆਰੇ ਚੜ੍ਹਦੀ ਕਲਾ 'ਚ ਹੋਵੋਗੇ। ਪਿਤਾ ਪਰਮੇਸ਼ਵਰ ਦੀ ਮਿਹਰ ਕਿਰਪਾ ਸਦਕਾ ਦਾਸ ਵੀ ਗੁਰੂ ਪਿਆਰਿਓ ਚੜ੍ਹਦੀ ਕਲਾ 'ਚ ਹੈ। ਦੁਆਵਾਂ ਨੇ ਆਪ ਸਭ ਦੀਆਂ, ਪ੍ਰੇਮ ਪਿਆਰ ਹੈ, ਕਿਰਪਾ ਹੈ ਪਿਤਾ ਪਰਮੇਸ਼ਵਰ ਦੀ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਹੀ ਮਿਹਰ ਬਣਾਈ ਰੱਖਣ, ਚੜ੍ਹਦੀ ਕਲਾ ਬਖਸ਼ਣ, ਸਾਨੂੰ ਨਾਮਦਾਨ ਦੇਣ, ਅੰਮ੍ਰਿਤ ਵੇਲਾ ਸੰਭਾਲਣ ਦੀ ਕਿਰਪਾ ਕਰਨ, ਸਾਡੇ ਤੇ ਚੜ੍ਹਦੀਆਂ ਕਲਾ ਬਖਸ਼ਣ, ਬਰਕਤਾਂ ਪਾਉਣ, ਹਰ ਮੈਦਾਨ ਫਤਿਹ ਕਰਨ, ਆਪਣੇ ਚਰਨੀ ਲਾਉਣ, ਸੋਝੀ ਦੇਣ, ਸਾਡਾ ਮਾਰਗਦਰਸ਼ਨ ਕਰਨ। ਪਿਤਾ ਪਰਮੇਸ਼ਵਰ ਤੰਦਰੁਸਤੀਆਂ ਦੇਣ, ਬਰਕਤਾਂ ਦੇਣ ਸਾਨੂੰ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਤਬਾਗ ਦੇਣ, ਆਪਸ ਵਿੱਚ ਪ੍ਰੇਮ ਪਿਆਰ ਦੇਣ। ਵਾਹਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਆਉਣ ਵਾਲੇ ਸਮੇਂ 'ਚ ਸਾਡੀ ਰੱਖਿਆ ਕਰਨ ਸਭ ਦੀ। ਵਾਹਿਗੁਰੂ ਧੰਨ ਨਿਰੰਕਾਰ, ਧੰਨ ਨਿਰੰਕਾਰ, ਧੰਨ ਨਿਰੰਕਾਰ। ਗੁਰੂ ਪਿਆਰਿਓ, ਬਹੁਤ ਸਾਰੇ ਪ੍ਰਸ਼ਨ ਆਏ ਹੋਏ ਨੇ ਗੁਰੂ ਪਿਆਰਿਆਂ ਦੇ। ਸਮੇਂ ਨੂੰ ਲੈ ਕੇ ਬਹੁਤ ਚਿੰਤਤ ਹਾਂ, ਜ਼ਿਆਦਾ ਚਿੰਤਾ ਵਧੀ ਹੋਈ ਹੈ। ਵਿਸ਼ਾ ਵੀ ਚਿੰਤਾ ਦਾ ਹੈ ਗੁਰੂ ਪਿਆਰਿਓ। ਦਾਸ ਇਸ ਲਈ ਥੋੜ੍ਹਾ ਜਿਹਾ ਬਾਰ-ਬਾਰ ਇਸ ਚੀਜ਼ ਦੇ ਉੱਤੇ ਜ਼ੋਰ ਦੇ ਰਿਹਾ ਹੈ, ਕਿਉਂਕਿ ਸਾਡਾ ਮਨ ਜਿਹੜਾ ਹੈ ਇਹਨਾਂ ਗੱਲਾਂ ਨੂੰ ਹਲੇ ਮੰਨਣ ਵਾਸਤੇ ਤਿਆਰ ਨਹੀਂ। ਮਨ ਹਲੇ ਅਗਿਆਨਤਾ ਦੇ ਵਿੱਚ ਹੈ, ਕਿਉਂਕਿ ਘਟਨਾਵਾਂ ਬਹੁਤ ਵੱਡੀਆਂ ਹੋਣੀਆਂ ਨੇ, ਸਾਨੂੰ ਯਕੀਨ ਨਹੀਂ ਆ ਰਿਹਾ ਇਹਨਾਂ ਗੱਲਾਂ ਦੇ ਉੱਤੇ। ਪਰ ਇਹ ਪਿਤਾ ਪਰਮੇਸ਼ਵਰ ਦੀ ਰਹਿਮਤ ਹੈ, ਕਿਰਪਾ ਹੈ ਕਿ ਉਹ ਸਾਨੂੰ ਪਹਿਲਾਂ ਕੋਈ ਨਾ ਕੋਈ ਉਪਰਾਲਾ ਕਰਕੇ ਸਾਨੂੰ ਸਾਰਿਆਂ ਨੂੰ ਜਾਣਕਾਰੀ ਦੇ ਰਹੇ ਨੇ, ਅਗਾਹ ਕਰ ਰਹੇ ਨੇ। ਪਰ ਜਿਨ੍ਹਾਂ ਦੇ ਭਾਗਾਂ ਦੇ ਵਿੱਚ ਹੋਣਾ ਹੈ, ਕਿਰਪਾ ਹੋਣੀ ਹੈ, ਜਿਨ੍ਹਾਂ ਨੂੰ ਸੋਝੀ ਹੋਣੀ ਹੈ, ਜਿਨ੍ਹਾਂ ਨੂੰ ਉਹਨੇ ਰੱਖਣਾ ਹੈ, ਉਹਨਾਂ ਨੂੰ ਸੋਝੀ ਆਉਣੀ ਹੈ। ਜ਼ਿਆਦਾਤਰ ਸੋਝੀ ਆਉਣੀ ਨਹੀਂ, ਪਰ ਚਲੋ ਹੋਕਾ ਦੇਣ ਵਾਲੇ ਦਾ ਕੰਮ ਹੈ ਹੋਕਾ ਦੇਣਾ, ਤਾਂ ਕਿ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਆਵੇ ਕਿ ਸਾਨੂੰ ਦੱਸਿਆ ਨਹੀਂ ਗਿਆ। ਅੱਗੇ ਮੰਨਣਾ ਨਹੀਂ ਮੰਨਣਾ ਉਹ ਸਭ ਆਪਣੇ ਆਪਣੇ ਹਰ ਕਿਸੇ ਦੇ ਭਾਗਾਂ ਦੀ ਗੱਲ ਹੈ। ਗੁਰੂ ਪਿਆਰਿਓ, ਜ਼ਰੂਰ ਅਲਰਟ ਹੋ ਕੇ ਚੱਲੋ, ਵੇਸਲੇ ਨਾ ਹੋਵੋ। ਬੇਅੰਤ ਬੇਅੰਤ ਤਰ੍ਹਾਂ ਦਾ ਮਾਮਲਾ ਜਿਹੜਾ ਹੈ ਅੱਗੇ ਆ ਰਿਹਾ ਹੈ। ਨਾਮ ਸਿਮਰਨ ਬਾਣੀ ਨੂੰ ਮੁੱਖ ਰੱਖ ਕੇ ਚੱਲੋ। ਸਾਡੀਆਂ ਬਿਉਂਤਾਂ ਨੇ ਠੀਕ ਹੈ ਸਾਨੂੰ ਥੋੜ੍ਹੀ ਬਹੁਤੀ ਮਦਦ ਕਰਨਗੀਆਂ, ਪਰ ਸਾਡੀ ਜਿਹੜੀ ਮੇਨ ਜਿਹੜੀ ਸਾਡੀ ਮਦਦ ਹੋਣੀ ਹੈ ਪਿਤਾ ਪਰਮੇਸ਼ਰ ਵੱਲੋਂ ਹੋਣੀ ਹੈ, ਨਾਮ ਬਾਣੀ ਸਿਮਰਨ ਵੱਲੋਂ ਹੋਣੀ ਹੈ। ਗੁਰੂ ਪਿਆਰਿਓ, ਉਹ ਅਸੀਂ ਜ਼ਰੂਰ ਵੱਧ ਤੋਂ ਵੱਧ ਚਰਨੀ ਲੱਗੀਏ ਜਿੰਨਾ ਹੋ ਸਕਦਾ ਹੈ।
ਨਾਮ ਸਿਮਰਨ, ਬਾਣੀ ਜਿੰਨਾ ਵੱਧ ਤੋਂ ਵੱਧ ਪੜ੍ਹ ਸਕਦੇ ਹਾਂ, ਉਹ ਆਪਾਂ ਆਪਣਾ ਸਮਾਂ ਸੰਭਾਲੀਏ। ਬਹੁਤ ਬੇਅੰਤ ਫੌਜਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਾਫੀ ਸਮੇਂ ਤੋਂ ਅਲਰਟ 'ਤੇ ਹੈ ਬਿਲਕੁਲ। ਇੰਨਾ ਜ਼ਿਆਦਾ ਅਲਰਟ ਫੌਜਾਂ ਨੂੰ ਪਿਤਾ ਪਰਮੇਸ਼ਵਰ ਉਦੋਂ ਹੀ ਕਰਦੇ ਆ ਗੁਪਤ ਰੂਪ ਦੇ ਵਿੱਚ, ਜਦੋਂ ਕੰਮ ਨੇੜੇ ਹੁੰਦਾ ਹੈ। ਬੇਅੰਤ ਸ਼ਹੀਦ ਸਿੰਘ ਅਤੇ ਹੋਰ ਸਾਧੂ ਮਹਾਤਮਾ ਸਭ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਬਸ ਇਸ਼ਾਰਾ ਜਦੋਂ ਹੋਏਗਾ ਤਾਂ ਫਿਰ ਮਹਾਰਾਜ ਕਿਰਪਾ ਕਰਨਗੇ, ਕਲਯੁਗੀ ਜੀਵਾਂ ਨੂੰ ਸਾਨੂੰ ਸਾਰਿਆਂ ਤੋਂ ਰੱਖਿਆ ਕਰਨਗੇ, ਸਾਡੀ ਜਿਹੜੇ ਚਰਨੀ ਲੱਗੇ ਹੋਣਗੇ। ਬਾਕੀ ਸਾਰੇ ਇੰਤਜ਼ਾਮ ਜ਼ਰੂਰ, ਹੈਂਡ ਪੰਪ ਜ਼ਰੂਰ ਘਰਾਂ ਦੇ ਵਿੱਚ ਜਿਨ੍ਹਾਂ ਦੇ ਕੋਈ ਹੈ ਅਫੋਰਡੇਬਿਲਟੀ ਹੈ, ਕਰ ਸਕਦੇ ਆ, ਉਹ ਇੰਤਜ਼ਾਰ ਨਾ ਕਰਨ, ਮੁੜ ਕੇ ਸਮਾਂ ਲੱਗਣਾ ਨਹੀਂ। ਜ਼ਰੂਰ ਹੈਂਡ ਪੰਪ ਲਵਾਉਣ ਔਰ ਉੱਚੇ ਥੜ੍ਹੇ ਬਣਵਾ ਕੇ ਲਾਉਣ ਉੱਚੇ ਥਾਂ ਦੇ ਉੱਤੇ, ਚੰਗੇ ਮਜ਼ਬੂਤੀ ਵਾਲੇ। ਵੱਧ ਤੋਂ ਵੱਧ ਜਿੰਨੇ ਹੈਂਡ ਪੰਪ ਲਵਾ ਸਕਦੇ ਹੋ ਗੁਰੂ ਪਿਆਰਿਓ, ਹੈਂਡ ਪੰਪ ਲਵਾਓ, ਕਿਉਂਕਿ ਪਾਣੀ ਮਿਲਣਾ ਨਹੀਂ ਮੁੜ ਕੇ। ਜਦੋਂ ਨਾ ਸਾਰਾ ਪਾਣੀ ਖਾਰਾ ਹੀ ਹੋ ਜਾਣਾ, ਸਾਰਾ ਪਾਣੀ ਜਲਮਗਨ, ਜਦੋਂ ਸਮੁੰਦਰਾਂ ਦਾ ਪਾਣੀ ਸਾਰਾ ਬਾਹਰ ਆ ਜਾਣਾ ਹੈ, ਅਤੇ ਫਿਰ ਆਪਾਂ ਸੋਚੀਏ ਨਾ ਕਿ ਵੀ ਇਹ ਪਾਣੀ ਜਿਹੜਾ ਹੈ ਬਰਸਾਤਾਂ ਦਾ ਪਾਣੀ ਪੀ ਲਾਂਗੇ ਜਾਂ ਹੋਰ ਪੀ ਲਾਂਗੇ, ਕਿਉਂਕਿ ਬਰਸਾਤਾਂ ਦਾ ਪਾਣੀ ਤਾਂ ਵੈਸੇ ਹੀ ਪੀਤਾ ਪੂਤਾ ਨਹੀਂ ਜਾਣਾ, ਬਹੁਤ ਜਾਨਵਰ ਮਰਨੇ ਮੁਰਨੇ, ਬਹੁਤ ਕੁਛ ਹੋਣਾ ਹੈ ਅਤੇ ਸਾਰਾ ਫਿਰ ਗੰਦਗੀ ਵਾਲਾ ਮਸਲਾ ਹੋ ਜਾਂਦਾ ਗੁਰੂ ਪਿਆਰਿਓ। ਵੈਸੇ ਵੀ ਸਾਰਾ ਸਮੁੰਦਰਾਂ ਦਾ ਪਾਣੀ ਬਾਹਰ ਆਉ ਜਾਣਾ ਹੈ, ਸੁਨਾਮੀ ਵਗੈਰਾ ਬਹੁਤ ਵੱਡੇ ਲੈਵਲ 'ਤੇ ਆਉਣ ਦੀ ਚੇਤਾਵਨੀ ਸਾਇੰਟਿਸਟ ਵੀ ਦੇ ਰਹੇ ਨੇ, ਪਿਤਾ ਪਰਮੇਸ਼ਵਰ ਤਾਂ ਬੜੇ ਸਮੇਂ ਤੋਂ ਦਿਖਾਈ ਰਹੇ ਨੇ। ਹੁਣ ਤਾਂ ਸਾਇੰਟਿਸਟ ਵੀ ਕਾਫੀ ਵੱਡੇ ਲੈਵਲ ਦੇ ਉੱਤੇ ਆਸਟ੍ਰੇਲੀਆ ਅਤੇ ਹੋਰ ਉਹਦੇ ਨਾਲ ਦੇ ਲੱਗਦੇ ਦੇਸ਼ਾਂ ਦਾ ਵੀ ਦੱਸ ਰਹੇ ਨੇ ਜੀ ਕਿ ਅੱਜ ਤੱਕ ਦੀ ਸਭ ਤੋਂ ਵੱਡੀ ਸੁਨਾਮੀ ਆਉਣ ਦਾ ਖਤਰਾ ਹੈ। ਅਤੇ ਕਾਫੀ ਤਰ੍ਹਾਂ ਦੇ ਗੁਰੂ ਪਿਆਰੇ ਲਿੰਕ ਸ਼ੇਅਰ ਕਰਦੇ ਰਹਿੰਦੇ ਨੇ, ਕੋਈ ਨਾ ਕੋਈ ਉੱਥੋਂ ਵੀ ਪਤਾ ਲੱਗਦਾ ਰਹਿੰਦਾ ਹੈ। ਬਾਕੀ ਜੋ ਪਰਮਾਤਮਾ ਦੀ ਨਿਰੋਲ ਖੇਡ ਹੈ ਉਹ ਤਾਂ ਚੱਲ ਹੀ ਰਹੀ ਹੈ ਗੁਰੂ ਪਿਆਰਿਓ। ਤੋ ਆਪਾਂ ਵੇਸਲੇ ਨਾ ਹੋਈਏ ਬਿਲਕੁਲ ਵੀ, ਨਾ ਇੱਧਰ ਉੱਧਰ ਦੀਆਂ ਗੱਲਾਂ ਸੁਣੀਏ ਫਾਲਤੂ। ਜਿੰਨਾ ਜੋ ਹੋ ਸਕਦਾ ਹੈ ਉਹ ਨਾਮ ਸਿਮਰਨ ਜਪਦੇ ਹੋਏ, ਚਰਨੀ ਲੱਗਦੇ ਹੋਏ, ਅਰਦਾਸ ਬੇਨਤੀਆਂ ਕਰਦੇ ਹੋਏ, ਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਹਾਜ਼ਰ ਹੁੰਦੇ ਹੋਏ ਆਪਣੇ ਆਪ ਨੂੰ ਚਾਰੇ ਪਾਸਿਓਂ ਉੱਪਰ ਚੱਕਣ ਦੀ ਕੋਸ਼ਿਸ਼ ਕਰੀਏ। ਜਿੰਨਾ ਕੁ ਰਾਸ਼ਨ ਪਾਣੀ ਸੰਭਾਲ ਸਕਦੇ ਹਾਂ ਉਹਨੂੰ ਸੰਭਾਲੀਏ, ਹੋਰ ਜ਼ਰੂਰੀ ਵਸਤਾਂ ਉਹ ਨਾਲ ਰੱਖੀਏ ਅਤੇ ਮੇਨ ਪਿਤਾ ਪਰਮੇਸ਼ਵਰ ਦੇ ਚਰਨੀ ਆਪਾਂ ਵੀ ਲੱਗੀਏ, ਬੱਚਿਆਂ ਨੂੰ ਵੀ ਲਾਈਏ ਜਿੰਨਾ ਕੁ ਹੋ ਸਕਦਾ ਗੁਰੂ ਪਿਆਰਿਓ। ਸਾਦੇ ਭੋਜਨ 'ਤੇ ਆ ਜਾਓ, ਨੋਰਮਲ ਨੋਨ ਵੈਜ ਵਗੈਰਾ ਸਾਰਾ ਛੱਡ ਦਿਓ, ਨਸ਼ਾਖੋਰੀ ਛੱਡ ਦਿਓ, ਠੀਕ ਹੈ ਨਾ ਜੀ। ਠੀਕ ਹੈ, ਜਿੰਨਾ ਭਾਗਾਂ ਸੀ ਖਾ ਪੀ ਲਿਆ, ਹੁਣ ਆਪਣਾ ਸਮੇਂ ਨੂੰ ਸਮਝਦੇ ਹੋਏ ਸੰਕੋਚੀਏ ਆਪਣੇ ਆਪ ਨੂੰ।
ਬੇਅੰਤ ਤਾਦਾਦ ਦੇ ਵਿੱਚ ਮਸਲੇ ਆ ਰਹੇ ਨੇ ਗੁਰੂ ਪਿਆਰਿਓ ਸਾਹਮਣੇ, ਬਿਮਾਰੀਆਂ। ਕੱਲ੍ਹ ਦਾਸ ਨੂੰ ਕੋਈ ਬਾਹਰੋਂ ਕੈਨੇਡਾ ਤੋਂ ਕੋਈ ਮਿੱਤਰ ਮਿਲਣ ਆਏ ਸੀ, ਉਹ ਦੱਸ ਰਹੇ ਸੀ, ਕਹਿੰਦੇ ਜੀ ਸਾਡਾ ਥੋੜ੍ਹੇ ਦਿਨਾਂ 'ਚ 20 ਲੱਖ ਰੁਪਏ ਲੱਗ ਗਿਆ, ਕੋਈ ਐਸੀ ਆ ਵਾਇਰਸ ਜਿਹੜਾ ਕੋਈ ਹੈ ਐਸਾ ਚੱਲਿਆ ਹੋਇਆ ਹੈ, ਉਹਦੇ ਬਾਰੇ ਉਹ ਦੱਸ ਰਹੇ ਸੀ ਜੀ। ਇੱਥੇ ਉਹ ਕੈਨੇਡਾ ਤੋਂ ਕੋਈ ਲੜਕਾ, ਉਹਨਾਂ ਦਾ ਕੋਈ ਮਿੱਤਰ ਆਇਆ ਸੀ ਪਰਿਵਾਰ ਨੂੰ ਮਿਲਣ ਲਈ, ਇੱਥੇ ਆ ਕੇ ਉਹ ਬਿਮਾਰ ਹੋ ਗਿਆ। ਕਹਿੰਦਾ ਸੀ ਜੀ 50-50 ਹਜ਼ਾਰ ਦਾ ਟੀਕਾ ਲੱਗ ਰਿਹਾ ਹੈ, ਅਤੇ ਦੱਸੋ ਤੁਸੀਂ ਹੱਦ ਦੀ ਗੱਲ ਹੈ, 20 ਲੱਖ ਰੁਪਏ ਕਹਿੰਦੇ ਸੀ ਜੀ ਲੱਗ ਚੁੱਕਿਆ ਹੈ। ਸੋ ਪੂਰੀ ਗੱਲ ਨਹੀਂ ਹੋ ਸਕੀ, ਵਿੱਚ ਕੋਈ ਹੋਰ ਗੈਸਟ ਆ ਗਏ ਅਤੇ ਪਰ ਚਲੋ ਵਾਹਿਗੁਰੂ ਮਿਹਰ ਕਰਨ। ਕਹਿਣ ਦਾ ਭਾਵ ਇਹ ਹੈ ਕਿ ਇੱਦਾਂ ਦੇ ਨਾ ਬਹਾਨੇ ਬਣਨੇ ਨੇ ਅੱਗੇ ਅੱਗੇ, ਸਮਝ ਨਹੀਂ ਪੈਣੀ, ਜਿਹਤੇ ਬਸ ਪੈ ਜਾਣੀ ਉਹਨੂੰ ਪਤਾ ਲੱਗਣਾ ਵੀ ਇਹ ਹੋਇਆ ਕੀ। ਤੋ ਪਿਤਾ ਪਰਮੇਸ਼ਵਰ ਦੇ ਨਾਮ ਨੇ ਸਾਡੀ ਰੱਖਿਆ ਕਰਨੀ ਹੈ ਗੁਰੂ ਪਿਆਰਿਓ। ਦੇਖੋ ਇਸ ਤਰ੍ਹਾਂ ਹੁੰਦਾ ਗੁਰੂ ਪਿਆਰਿਓ, ਜਿਹੜੇ ਪਿਛਲੇ ਯੁੱਗ ਹੋਏ ਨੇ ਨਾ ਜੀ, ਉਹਨਾਂ ਯੁੱਗਾਂ ਦੇ ਵਿੱਚ ਧਿਆਨ ਲਾਉਣਾ, ਦੂਰ ਦੁਰਾਡੇ ਜਾ ਕੇ ਇਸ਼ਨਾਨ ਕਰਨੇ, ਬਹੁਤ ਧਰਮ ਯਾਤਰਾਵਾਂ ਕਰਨੀਆਂ, ਫਿਰ ਉਸ ਤੋਂ ਬਾਅਦ ਹਵਨ ਕਰਨੇ, ਇਹ ਸਾਰੇ ਪਿਛਲੇ ਯੁੱਗਾਂ ਦੇ ਵਿੱਚ ਬਹੁਤ ਪ੍ਰਧਾਨ ਰਹੇ ਨੇ, ਇਹਨਾਂ ਦਾ ਬੜਾ ਫਲ ਮਿਲਦਾ ਹੁੰਦਾ ਸੀ। ਪਰ ਕਲਯੁੱਗ ਦੇ ਵਿੱਚ ਨਾ ਸਿਰਫ ਨਾਮ ਕੀਰਤਨ ਪ੍ਰਧਾਨ ਹੈ। ਕਲਯੁੱਗ ਦੇ ਵਿੱਚ ਇਹ ਚੀਜ਼ਾਂ ਕੰਮ ਨਹੀਂ ਕਰਦੀਆਂ ਗੁਰੂ ਪਿਆਰੇ, ਬਹੁਤ ਥੋੜ੍ਹਾ ਕੰਮ ਕਰਦੀਆਂ। ਕਲਯੁੱਗ ਦੇ ਵਿੱਚ ਸਿਰਫ ਸਾਡੀ ਹਰੀ ਦੇ ਨਾਮ ਨੇ ਰੱਖਿਆ ਕਰਨੀ ਹੈ। ਕੋਈ ਕਿਸੇ ਵੀ ਧਰਮ ਦਾ ਕੋਈ ਵੀ ਹੈ, ਬਿਲਕੁਲ ਭੁਲੇਖੇ 'ਚ ਨਾ ਰਹੋ। ਦਾਸ ਨੂੰ ਇੱਕ ਮੈਸੇਜ ਵੀ ਆਇਆ ਹੋਇਆ ਸੀ, ਉਹਦੇ 'ਚੋਂ ਪੁੱਛ ਰਹੇ ਸੀ ਜੀ ਕਿ ਕੁਛ ਲੋਕ ਜਿਹੜੇ ਨੇ ਚੰਗੇ ਅਹੁਦਿਆਂ 'ਤੇ, ਜਿਨ੍ਹਾਂ ਨੂੰ ਲੋਕ ਬਹੁਤ ਫੋਲੋ ਕਰਦੇ ਆ, ਉਹ ਜਿਹੜੇ ਨੇ ਉਹ ਮਾਤਾ ਕਾਲਕਾ ਅਤੇ ਇਹਨਾਂ ਸ਼ਕਤੀਆਂ ਦੀ ਜ਼ਿਆਦਾ ਗੱਲ ਕਰਦੇ ਆ, ਕਿ ਇਹ ਰੱਬ ਨੇ, ਕਿ ਇਹਨਾਂ ਲੋਕਾਂ ਨੂੰ ਪਤਾ ਨਹੀਂ ਇੰਨੇ ਵੱਡੇ ਰੁਤਬਿਆਂ 'ਤੇ ਨੇ ਇਹ ਇੱਥੇ ਕਿਉਂ ਖੜ੍ਹੇ ਨੇ, ਇਹ ਕਿਉਂ ਨਹੀਂ ਰੱਬ ਦੀ ਪੂਜਾ ਕਰਦੇ। ਗੁਰੂ ਪਿਆਰਿਓ ਨਹੀਂ ਪਤਾ, ਨਹੀਂ ਪਤਾ। ਦੀਵੇ ਥੱਲੇ ਬਹੁਤ ਹਨੇਰਾ ਹੁੰਦਾ ਹੈ ਬਹੁਤ ਵਾਰ। ਬਹੁਤ ਲੋਕ ਪੀੜ੍ਹੀ ਦਰ ਪੀੜ੍ਹੀ ਹੰਕਾਰ ਵਸ, ਅਗਿਆਨਤਾ ਵਸ ਹੋਰ ਨਹੀਂ ਸਿੱਖਣਾ ਚਾਹੁੰਦੇ, ਬਸ ਉੱਥੇ ਹੀ ਖੜ੍ਹੇ ਆ, ਅੜੇ ਖੜ੍ਹੇ ਆ, ਨਹੀਂ ਅੱਗੇ ਜਾਣਾ ਚਾਹੁੰਦੇ, ਨਹੀਂ ਹਰੀ ਦੀ ਭਗਤੀ ਵੱਲ ਤੁਰਨਾ ਚਾਹੁੰਦੇ। ਉਹਨਾਂ ਨੂੰ ਲੱਗਦਾ ਵੀ ਇਹ ਜਿਹੜੇ ਸ਼ਕਤੀਆਂ ਨੇ ਇਹਨਾਂ ਕੋਲੋਂ ਹੀ ਸਾਨੂੰ ਸਾਰਾ ਕੁਝ ਪ੍ਰਾਪਤ ਹੋਣਾ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸ਼ਕਤੀਆਂ 'ਤੇ ਹੱਥ ਖੜ੍ਹੇ ਕਰ ਜਾਂਦੀਆਂ ਥੋੜ੍ਹੇ ਜਿਹੇ ਨਾਲ। ਇਹ ਓਨਾ ਚਿਰ ਹੀ ਸਾਨੂੰ ਦੇ ਸਕਦੀਆਂ ਨੇ ਜਿੰਨੀ ਦੇਰ ਤੱਕ ਅਸੀਂ ਇਹਨਾਂ ਦੀ ਪੂਜਾ ਅਰਚਨਾ ਕਰਦੇ ਹਾਂ, ਜਿੰਨਾ ਦੇਰ ਇਹਨਾਂ ਨੂੰ ਭੋਗ ਪ੍ਰਸ਼ਾਦ ਦਿੰਦੇ ਹਾਂ। ਇੱਕ ਸ਼ਕਤੀ ਨੂੰ ਛੱਡ ਕੇ ਦੂਸਰੀ ਸ਼ਕਤੀ ਜਾਓਗੇ, ਸਾਰਾ ਘਰ ਮੂਧਾ ਕਰ ਦਿੰਦੀਆਂ ਨੇ ਸ਼ਕਤੀਆਂ ਇਹ। ਠੀਕ ਹੈ ਜੀ। ਤੋ ਇਸ ਕਰਕੇ ਤਾਂ ਆਪ ਰਿੱਧੀ ਸਿੱਧੀ ਤੋਂ ਸਾਰੀਆਂ ਪ੍ਰਾਪਤ ਕੀਤੀਆਂ ਹੁੰਦੀਆਂ, ਰਿੱਧੀ ਸਿੱਧੀ ਨਾਲ ਸਾਰਾ ਮਸਲਾ ਚੱਲਦਾ ਇਹ। ਪਰਮਾਤਮਾ ਨਿਰੋਲ ਹੈ, ਦਇਆ ਦਾ ਭਰਿਆ ਹੋਇਆ, ਸਾਗਰ ਹੈ ਦਇਆ ਦਾ। ਉਦੋਂ ਬਾਅਦ ਦਇਆਵਾਨ ਕੌਣ ਹੈ? ਨਾ ਉਹ ਗੁੱਸੇ ਹੁੰਦਾ ਹੈ, ਨਾ ਉਹ ਖੁਸ਼ ਹੁੰਦਾ ਹੈ। ਉਹ ਤੁਹਾਡੀ ਭਾਵਨਾ ਦੇਖਦਾ ਹੈ, ਤੁਹਾਡੇ ਕਰਮ ਦੇਖਦਾ ਹੈ, ਬਸ ਉਸ ਹਿਸਾਬ ਨਾਲ ਸਾਰਾ ਮਸਲਾ ਚੱਲਦਾ ਹੈ।
ਕਰਮ ਸ਼ੁੱਧ ਕਰੋ, ਭਾਵਨਾ ਸਹੀ ਰੱਖੋ ਤੇ ਫਿਰ ਪਰਮਾਤਮਾ ਦੀ ਪ੍ਰਾਪਤੀ ਹੋਗੀ। ਫਿਰ ਪਰਮਾਤਮਾ ਸਾਡੇ ਤੋਂ ਦੂਰ ਕਿੱਥੇ ਹੈ? ਪਰਮਾਤਮਾ ਸਾਡੇ ਤੋਂ ਨਾ ਅੱਡ ਹੈ ਨਾ ਦੂਰ ਹੈ। ਸਾਡੇ ਹੀ ਕਰਮਾਂ ਦੀ ਮਲੀਨਤਾ ਦਾ ਪਰਦਾ ਵਿਚਾਲੇ ਆ ਗਿਆ, ਬਸ ਇੰਨਾ ਹੀ ਫਰਕ ਹੈ। ਪਰਮਾਤਮਾ ਸਾਡੇ ਤੋਂ ਅੱਡ ਨਹੀਂ ਹੈ, ਨਾ ਅਸੀਂ ਪਰਮਾਤਮਾ ਤੋਂ ਅੱਡ ਹਾਂ। ਸਾਡਾ ਜਿਹੜਾ ਪਰਮਾਤਮਾ ਦੇ ਨਾਲ ਸੰਪਰਕ ਹੋਣਾ ਸੀ, ਅਸੀਂ ਇੱਕ ਮਿੱਕ ਹੋਣਾ ਸੀ, ਸਾਂਝ ਪਾਉਣੀ ਸੀ, ਜਿਹੜਾ ਪ੍ਰਕਾਸ਼, ਜਿਹੜਾ ਸਾਡਾ ਔਰਾ ਪ੍ਰਕਾਸ਼ਮਈ ਹੋਣਾ ਸੀ, ਸਟਰੋਂਗ ਹੋਣਾ ਸੀ, ਉਹਦੇ ਵਿਚਾਲੇ ਇੱਕ ਮਲੀਨਤਾ ਦਾ ਪਰਦਾ, ਸਾਡੇ ਅਗਿਆਨਤਾ ਦਾ ਪਰਦਾ ਹੈ ਗੁਰੂ ਪਿਆਰਿਓ। ਇਹਨੂੰ ਆਪਾਂ ਇੱਦਾਂ ਸਮਝੀਏ, ਇੱਕ ਕੋਈ ਗ੍ਰੈਜੂਏਟ ਹੈ, PhD ਹੈ, ਇੱਕ ਖੇਤਾਂ 'ਚ ਕੰਮ ਕਰਨ ਵਾਲਾ ਬੰਦਾ ਹੈ। ਹੁਣ ਦੋਨਾਂ ਦਾ ਤਾਲਮੇਲ ਕਿਵੇਂ ਬੈਠੂਗਾ? PhD ਵਾਲੇ ਦਾ ਲੈਵਲ ਕੁਛ ਹੋਰ ਹੈ, ਖੇਤਾਂ 'ਚ ਕੰਮ ਕਰਨ ਵਾਲੇ ਦਾ ਲੈਵਲ ਕੁਛ ਹੋਰ ਹੈ। ਵਿਚਾਲੇ ਕੀ ਆ ਗਿਆ ਗੁਰੂ ਪਿਆਰਿਓ? ਅਗਿਆਨਤਾ ਆ ਗਈ। ਕਿੰਨੀ ਦੇਰ ਤੱਕ PhD ਵਾਲਾ ਕਿਸਾਨ ਦੇ ਕੋਲੇ ਬਹਿ ਕੇ ਗੱਲ ਕਰ ਸਕਦਾ ਹੈ? ਨਹੀਂ ਕਰ ਸਕਦਾ। ਥੋੜ੍ਹੀ ਦੇਰ ਬਾਅਦ ਗੱਲਾਂ ਮੁੱਕ ਜਾਣੀਆਂ ਦੋਨਾਂ ਦੀਆਂ। ਦੋਨੋਂ ਆਪਣੀ ਆਪਣੀ ਥਾਂ 'ਤੇ ਠੀਕ ਹੈ। ਕਿਸਾਨ ਨੇ PhD ਵਾਲੇ ਨੂੰ ਕਹਿਣਾ ਵੀ ਇਹਨੂੰ ਤਾਂ ਪਤਾ ਹੀ ਕੁਛ ਨਹੀਂ, ਅਤੇ PhD ਵਾਲੇ ਨੇ ਉਹਨੂੰ ਕਹਿਣਾ। ਦੋਨੋਂ ਆਪਣੀ ਆਪਣੀ ਜਗ੍ਹਾ 'ਤੇ ਠੀਕ ਹੈ। ਕਿਉਂ? ਕਿਉਂਕਿ ਵਿਚਾਲੇ ਇੱਕ ਪਰਦਾ ਹੈ, ਫਰੀਕੁਐਂਸੀ ਮੈਚ ਨਹੀਂ ਕਰ ਰਹੀ। ਇੱਦਾਂ ਹੀ ਸਾਡਾ ਪਰਮਾਤਮਾ ਦੇ ਨਾਲ ਮਸਲਾ ਹੋਇਆ ਹੋਇਆ ਹੈ। ਉਹ ਗਿਆਤਾ ਹੈ, ਹਰ ਚੀਜ਼ ਦਾ ਗਿਆਨ ਹੈ, ਅਸੀਂ ਅਗਿਆਨੀ ਹਾਂ। ਪਰ ਇੱਥੇ ਫਰਕ ਹੈ, ਜੇ ਅਸੀਂ ਸਰੈਂਡਰ ਕਰ ਦਿੰਦੇ ਹਾਂ, ਅਗਿਆਨਤਾ ਦਾ ਪਰਦਾ ਆਪਣੇ ਆਪ ਫਿਰ ਫਟ ਜਾਂਦਾ ਹੈ। ਜੇ ਸਰੈਂਡਰ ਕਰ ਦਿੰਦੇ ਹਾਂ, ਨਿਮਰਤਾ ਦੇ ਵਿੱਚ ਆ ਜਾਂਦੇ ਹਾਂ, ਮਹਾਰਾਜ ਤੁਸੀਂ ਕਿਰਪਾ ਕਰੋ, ਦਾਸ ਨੂੰ ਸੋਝੀ ਨਹੀਂ ਹੈਗੀ ਬਿਲਕੁਲ ਵੀ। ਕੂੜ ਦਾ ਪਰਦਾ ਫਟ ਗਿਆ, ਸੋਝੀ ਹੋਣ ਲੱਗ ਜਾਂਦੀ ਹੈ। ਸਾਡੇ ਤੋਂ ਪਰਮਾਤਮਾ ਅਲੱਗ ਨਹੀਂ ਹੈ, ਇੱਕੋ ਹੀ ਜੋਤ ਨਾਲ ਸਾਰੀਆਂ ਜੋਤਾਂ ਜਗੀਆਂ ਹਨ। ਆਪਾਂ ਇਸ ਚੀਜ਼ ਨੂੰ ਕੋਈ ਬਹੁਤ ਕੋਈ ਇਹਨੂੰ ਸਮਝਣ ਵਾਸਤੇ ਸਾਨੂੰ ਕੋਈ ਟੈਕਨੋਲੋਜੀ ਦੀ ਜ਼ਰੂਰਤ ਨਹੀਂ, ਸਿਰਫ ਹਲੀਮੀ ਚ ਆਉਣ ਦੀ ਲੋੜ ਹੈ, ਮੰਨਣ ਦੀ ਜ਼ਰੂਰਤ ਹੈ ਵੀ ਹਾਂਜੀ ਦਾਸ ਤੋਂ ਗਲਤੀਆਂ ਹੋ ਰਹੀਆਂ ਨੇ, ਬੇਅੰਤ ਹੋ ਰਹੀਆਂ ਨੇ ਤੇ ਬੇਅੰਤ ਹੋਈਆਂ ਨੇ, ਹੋ ਰਹੀਆਂ ਨੇ ਤੇ ਹੋਈਆਂ ਨੇ, ਚੱਲ ਰਹੀਆਂ ਨੇ ਰੂਟੀਨ 'ਚ ਰੋਜ਼ਾਨਾ। ਬਸ ਜਦੋਂ ਅਸੀਂ ਮੰਨ ਜਾਂਗੇ ਫਿਰ ਸਾਡੇ ਹੰਕਾਰ ਦੇ ਗੁਬਾਰੇ ਦੀ ਹਵਾ ਨਿਕਲ ਜਾਏਗੀ, ਸੌਖੇ ਹੋ ਜਾਵਾਂਗੇ।
ਜਦੋਂ ਕਿਸੇ ਭੈਣ ਭਰਾ ਨਾਲ, ਕਿਸੇ ਹੋਰ ਨਾਲ ਮੋਹ ਮੁਟਾਵ ਹੋ ਜਾਂਦਾ ਹੈ, ਲੜਾਈ ਹੋ ਜਾਂਦੀ ਹੈ, ਸਮਾਂ ਨਿਕਲ ਜਾਂਦਾ ਹੈ, ਸਮਾਂ ਪਾ ਕੇ ਕੋਈ ਵਿਚਾਲੇ ਰਿਸ਼ਤੇਦਾਰ ਪੈਂਦਾ ਹੈ, ਉਸ ਲੜਾਈ ਨੂੰ ਖਤਮ ਕਰਾ ਦਿੰਦਾ ਹੈ, ਕਿੰਨਾ ਸੌਖਾ ਲੱਗਦਾ ਹੈ, ਕਿੰਨਾ ਲਾਈਟ ਫੀਲ ਕਰਦੇ ਹਾਂ। ਬਸ ਇੰਨੀ ਗੱਲ ਸੀ, ਬੈਠੇ ਗੱਲ ਕੀਤੀ, 5, 7, 10, 20 ਮਿੰਟ, ਅੱਧਾ ਘੰਟਾ, ਲਓ ਜੀ ਫਿਰ ਉਹੀ ਪ੍ਰੇਮ ਪਿਆਰ ਪੈਣਾ ਸ਼ੁਰੂ ਹੋ ਗਿਆ। ਇੰਨਾ ਆਨੰਦਮਈ ਮਸਲਾ ਹੋ ਜਾਂਦਾ ਹੈ। ਉਦੋਂ ਪਹਿਲਾਂ ਸਾਰਾ ਦਿਨ ਮਨ 'ਚ ਉਹੀ ਵਿਚਾਰ ਆਉਂਦੇ ਰਹਿੰਦੇ, ਉਹਨੇ ਮੇਰੇ ਨਾਲ ਆਹ ਕੀਤਾ, ਇਹਨੇ ਮੇਰੇ ਨਾਲ ਆਹ ਕੀਤਾ। ਇੱਦਾਂ ਹੀ ਪਿਤਾ ਪਰਮੇਸ਼ਵਰ ਦੇ ਨਾਲ ਹੈ ਗੁਰੂ ਪਿਆਰੇ, ਸੌਖੇ ਹੋ ਜਾਈਦਾ, ਹੰਕਾਰ ਦੀ ਹਵਾ ਨਿਕਲ ਜਾਏਗੀ, ਅਗਿਆਨਤਾ ਮਿਟ ਜਾਏਗੀ, ਪ੍ਰਕਾਸ਼ ਹੋ ਜਾਏਗਾ, ਸੌਖੇ ਹੋ ਜਾਵਾਂਗੇ। ਸੋ ਇਸ ਕਰਕੇ ਇੰਤਜ਼ਾਰ ਨਾ ਕਰੀਏ, ਭੁਲੇਖਿਆਂ 'ਚ ਨਾ ਰਹੀਏ, ਨਾਮ ਸਿਮਰਨ ਸਭ ਤੋਂ ਅੱਗੇ ਮੁੱਖ ਰੱਖ ਕੇ ਚੱਲੀਏ। ਵੱਧ ਤੋਂ ਵੱਧ ਜਪਦੇ ਰਹੋ, ਜਪਦੇ ਰਹੋ, ਵਾਹਿਗੁਰੂ ਵਾਹਿਗੁਰੂ, ਹਰੇ ਰਾਮ ਹਰੇ ਰਾਮ, ਹਰੀ ਓਮ ਹਰੀ ਓਮ। ਠੀਕ ਹੈ ਜੀ, ਪ੍ਰਭੂ ਨੂੰ ਅੱਗੇ ਰੱਖ ਕੇ ਜਪਦੇ ਰਹੋ। ਇਹਨਾਂ ਨੇ ਤੁਹਾਡੀ ਮਦਦ ਕਰਨੀ ਹੈ, ਇੱਥੋਂ ਹੀ ਮਦਦ ਹੋਣੀ ਹੈ। ਸੂਖਸ਼ਮ ਰੂਪ ਦੇ ਵਿੱਚ ਕਿਸੇ ਸ਼ਕਤੀ ਨੇ ਤੁਹਾਡੀ ਕਿਤੇ ਮਦਦ ਨਹੀਂ ਕਰਨੀ, ਕੋਈ ਕੁਛ ਨਹੀਂ ਕਿਸੇ ਤੋਂ ਹੋ ਸਕਣਾ। ਕਲਯੁੱਗ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ, ਕਿਉਂਕਿ ਪਿਤਾ ਪਰਮੇਸ਼ਵਰ ਦਾ ਪਸਾਰਾ ਹੈ, ਉਹਨਾਂ ਦੇ ਹੁਕਮ ਦੇ ਤਹਿਤ ਹੀ ਸਾਰਾ ਕੁਝ ਹੋਣਾ ਹੈ। ਜਿਵੇਂ ਦਾਸ ਨੇ ਆਪ ਜੀ ਨੂੰ ਸ਼ਾਇਦ ਪਹਿਲਾਂ ਵੀ ਇੱਕ ਸਾਖੀ ਦੇ ਵਿੱਚ ਦੱਸਿਆ ਸੀ ਕਿ ਆਪਣਾ ਫਰੀਦ ਜੀ ਮਹਾਰਾਜ ਨੇ ਬਹੁਤ ਭਗਤੀ ਕੀਤੀ ਪਿਤਾ ਪਰਮੇਸ਼ਵਰ ਦੀ, ਬਹੁਤ ਭਗਤੀ ਕੀਤੀ। ਮਹਾਰਾਜ ਬੜੇ ਖੁਸ਼ ਹੋਏ, ਬਹੁਤ ਰਿੱਧੀਆਂ ਸਿੱਧੀਆਂ ਤਾਕਤਾਂ, ਬਹੁਤ ਮਹਾਰਾਜ ਨੇ ਕਿਰਪਾ ਕੀਤੀ। ਧਿਆਨ 'ਚ ਬੈਠੇ ਆ, ਦ੍ਰਿਸ਼ਟਾਂਤ ਹੋਇਆ ਕਿ ਸਮੁੰਦਰ 'ਚ ਕੋਈ ਡੁੱਬ ਰਿਹਾ। ਦਇਆ ਆਈ, ਤਰਸ ਆਇਆ, 40 ਜਾਣੇ ਬਚਾ ਲਏ ਅਰਦਾਸ ਬੇਨਤੀ ਲਾ ਕੇ। ਹੁਣ ਉਹ ਤਾਂ ਬਚ ਗਏ 40 ਦੇ 40। ਫਿਰ ਪਿਤਾ ਪਰਮੇਸ਼ਵਰ ਨੇ ਧਿਆਨ 'ਚ ਦਰਸ਼ਨ ਦਿੱਤੇ, ਕਹਿੰਦੇ ਭਾਈ ਫਰੀਦ ਜੀ, ਇਹ ਤੁਸੀਂ ਕੀ ਕੀਤਾ? ਤੁਹਾਨੂੰ ਪਤਾ ਹੈ 40 ਦੇ 40 ਪਾਪੀ ਸੀਗੇ, ਇਹਨਾਂ ਨੂੰ ਡੁਬੋ ਕੇ ਮੈਂ ਮਾਰਨਾ ਸੀ, ਤੁਸੀਂ ਇਹਨਾਂ ਨੂੰ ਬਚਾ ਲਿਆ ਅਰਦਾਸ ਬੇਨਤੀ ਕਰਕੇ। ਮੇਰੇ ਤੋਂ ਤਾਕਤਾਂ ਲੈ ਕੇ ਮੇਰੇ ਹੀ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਨ ਲੱਗੇ। ਗੁਰੂ ਪਿਆਰਿਓ, 50 ਸਾਲ ਦਰਸ਼ਨ ਨਹੀਂ ਦਿੱਤੇ ਪ੍ਰਮਾਤਮਾ ਨੇ, ਔਰ ਜੋ ਤਾਕਤਾਂ ਜੋ ਮਿਹਰ ਕੀਤੀ ਸੀ ਸਾਰੀ ਵਾਪਸ ਲੈ ਲਈ। 50 ਸਾਲ ਫਰੀਦ ਜੀ ਮਹਾਰਾਜ ਅਰਦਾਸ ਬੇਨਤੀਆਂ ਕਰਦੇ ਰਹੇ, ਚਰਨੀ ਲੱਗੇ ਰਹੇ, 50 ਸਾਲ ਬਾਅਦ ਬਖਸ਼ਿਆ। ਠੀਕ ਹੈ ਜੀ। ਤੋ ਇਸ ਕਰਕੇ ਕਿਸੇ ਸ਼ਕਤੀਆਂ ਦੀ ਜਾਂ ਕਿਸੇ ਹੋਰ ਦੀ ਮਜਾਲ ਨਹੀਂ ਕਿ ਉਹ ਪਿਤਾ ਪਰਮੇਸ਼ਵਰ ਦੇ ਬਚਨਾਂ ਨੂੰ ਵਿੱਚ ਪੈ ਕੇ ਟਾਲ ਸਕੇ, ਗੜਬੜ ਕਰ ਸਕੇ, ਫਿਰ ਉਹਨਾਂ ਨੂੰ ਭੋਗਣਾ ਪੈਂਦਾ ਹੈ।
ਹਾਂ, ਕੋਈ ਸ਼ਕਤੀ ਤੁਹਾਨੂੰ ਕੋਈ ਵਰ ਦਿੰਦੀ ਹੈ, ਦੂਜੀ ਸ਼ਕਤੀ ਅੜੀਚਾ ਪਾ ਸਕਦੀ ਹੈ, ਉਹ ਪਾ ਦਿੰਦੀਆਂ ਨੇ, ਰੋਕਾਂ ਲਾ ਦਿੰਦੀਆਂ ਨੇ, ਬਹੁਤ ਕੁਛ ਹੁੰਦਾ ਹੈ। ਠੀਕ ਹੈ ਜੀ। ਪਰ ਪਿਤਾ ਪਰਮੇਸ਼ਵਰ ਦਾ ਇਸ ਤਰ੍ਹਾਂ ਦਾ ਮਸਲਾ ਨਹੀਂ, ਬੜਾ ਉੱਚਾ ਲੈਵਲ ਹੈ ਉਹਨਾਂ ਦਾ। ਅਤੇ ਇਸ ਕਰਕੇ ਪਰਮਾਤਮਾ ਨੇ ਹੀ ਸਾਡੀ ਮਦਦ ਕਰਨੀ ਹੈ, ਉਹੀ ਮਦਦ ਕਰਨ ਦੇ ਵਿੱਚ ਸਹਾਈ ਹੋਣਗੇ। ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਸਮਾਂ ਨਾ ਖਰਾਬ ਕੀਤਾ ਜਾਵੇ, ਨਾ ਹੀ ਵਿਚਲਿਤ ਹੋਇਆ ਜਾਵੇ। ਗੁਰੂ ਪਿਆਰਿਓ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਨਾਮ ਬਾਣੀ ਜਪੀਏ, ਸਿਮਰਨ ਕਰੀਏ, ਤੇ ਪਲੱਸ ਅਸੀਂ ਆਪਣੇ ਸੇਫਟੀ ਲਈ ਜੋ ਕਰ ਸਕਦੇ ਹਾਂ ਕਰੋ। ਦਾਸ ਨੂੰ ਬਹੁਤ ਸਾਰੇ ਮੈਸੇਜ ਆਉਂਦੇ ਜੀ, ਫਿਰ ਇੱਦਾਂ ਕਰ ਲਈਏ, ਉੱਦਾਂ। ਗੁਰੂ ਪਿਆਰਿਓ, ਇਹ ਤੁਸੀਂ ਦੇਖਣਾ ਹੈ ਕਿੱਥੇ ਕੀ ਕਰਨਾ ਹੈ, ਰਾਸ਼ਨ ਕਿਵੇਂ ਰੱਖਣਾ ਹੈ, ਕੀ ਚੀਜ਼ ਸੇਫ ਰਹੂਗੀ, ਕਿਵੇਂ ਕੀ ਰਹਿਣਾ ਹੈ, ਹੈ ਨਾ। ਇਹ ਆਪ ਜੀ ਨੇ ਵੇਖਣਾ। ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਸੋਝੀਵਾਨ ਹਾਂ ਸਾਰੇ, ਹੈ ਨਾ। ਦਾਸ ਦੇ ਉੱਤੇ ਇੰਨਾ ਵਜ਼ਨ ਨਾ ਪਾਓ, ਬੜਾ ਔਖਾ ਹੁੰਦਾ। ਪਹਿਲਾਂ ਹੀ ਬੇਅੰਤ ਬੇਅੰਤ ਪ੍ਰਸ਼ਨ ਆਏ ਹੁੰਦੇ ਨੇ, ਉਹਨਾਂ ਦੇ ਜਵਾਬ ਬੜੇ ਮੁਸ਼ਕਲ ਹੁੰਦੇ ਆ ਦੇਣੇ, ਹੈ ਨਾ ਜੀ। ਅਤੇ ਇੰਨਾ ਬਹੁਤ ਹੈ, ਪਿਤਾ ਪਰਮੇਸ਼ਰ ਸਾਡੇ 'ਤੇ ਮਿਹਰ ਕਰ ਰਹੇ ਨੇ, ਸਾਨੂੰ ਸੋਝੀ ਦੇ ਰਹੇ ਨੇ, ਕਿਰਪਾ ਕਰ ਰਹੇ ਨੇ। ਅਤੇ ਉਹ ਹੁਣ ਤੁਸੀਂ ਦੇਖੋ ਬਾਜ਼ਾਰਾਂ ਦੇ ਵਿੱਚ ਸਾਨੂੰ ਕੀ ਬਿਹਤਰ ਮਿਲ ਸਕਦਾ, ਜਿਹਦੀ ਸ਼ੈਲਫ ਲਾਈਫ ਜ਼ਿਆਦਾ ਹੋਵੇ, ਜਿਹਨੂੰ ਅਸੀਂ ਅੱਛੇ ਢੰਗ ਤਰੀਕੇ ਨਾਲ ਬਣਾ ਕੇ ਖਾ ਸਕੀਏ, ਖਰਾਬ ਨਾ ਹੋਵੇ। ਕੋਈ ਚੀਜ਼ਾਂ ਇੱਦਾਂ ਦੀਆਂ ਵੇਖੋ ਜਿਨ੍ਹਾਂ ਨੂੰ ਸਿਰਫ ਪਾਣੀ 'ਚ ਭਿਉਂ ਕੇ ਖਾ ਸਕੀਏ, ਜਿਹੜੀਆਂ ਪੌਸ਼ਟਿਕ ਵੀ ਹੋਣ, ਖਰਾਬ ਵੀ ਨਾ ਹੋਣ। ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਹੈਗੀਆਂ ਮਾਰਕੀਟ ਦੇ ਵਿੱਚ, ਠੀਕ ਹੈ ਜੀ। ਜਿਹੜਾ ਥੋੜ੍ਹੀ ਚੀਜ਼ ਜ਼ਿਆਦਾ ਬਣ ਜਾਵੇ, ਜਿਸ ਤਰ੍ਹਾਂ ਚਾਵਲ ਹੁੰਦੇ ਨੇ, ਤੁਸੀਂ ਉਹ ਪਾਈਆ ਚਾਵਲ 10 ਜਾਣਿਆਂ ਲਈ ਮੁੱਕਦਾ ਨਹੀਂ। ਹੁਣ ਆਟਾ 10 ਜਾਣੇ ਨਹੀਂ ਖਾ ਸਕਦੇ ਔਰ ਚਾਵਲ ਜਲਦੀ ਖਰਾਬ ਵੀ ਨਹੀਂ ਹੁੰਦੇ। ਤੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਜਿਵੇਂ ਛੋਲੇ ਨੇ ਜਾਂ ਹੋਰ ਚੀਜ਼ਾਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਮਾਰਕੀਟਾਂ ਦੇ ਵਿੱਚ, ਉਹਨਾਂ ਨੂੰ ਲੈ ਕੇ ਥੋੜ੍ਹਾ ਥੋੜ੍ਹਾ ਪਹਿਲਾਂ ਆਪਾਂ ਆਪਣੇ ਤਰੀਕੇ ਨਾਲ, ਏਅਰ ਟਾਈਟ ਬਹੁਤ ਚੀਜ਼ਾਂ ਮਿਲ ਜਾਂਦੀਆਂ ਨੇ, ਹੈ ਨਾ ਜੀ। ਉਹ ਵਾਟਰਪਰੂਫ ਵੀ ਹੁੰਦੀਆਂ, ਪਾਣੀ ਵੀ ਨਹੀਂ ਪੈਂਦਾ ਅਤੇ ਉਹਨਾਂ ਦੇ ਵਿੱਚ ਜਮ੍ਹਾਂ ਰੱਖ ਸਕਦੇ ਹਾਂ, ਮੋਇਸਚਰ ਵੀ ਨਹੀਂ ਆਉਂਦਾ ਉਹਨਾਂ 'ਚ। ਸੋ ਬੇਅੰਤ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਨਾਲ ਅਸੀਂ ਆਪਣੀ ਮਦਦ ਕਰ ਸਕਦੇ ਹਾਂ, ਕਿਉਂਕਿ ਮੌਸਮ ਬਹੁਤ ਜ਼ਿਆਦਾ ਬਦਲੀ ਹੋ ਜਾਣੇ ਨੇ, ਫਸਲਾਂ ਅੱਗੇ ਹੋਣੀਆਂ ਨਹੀਂ ਗੁਰੂ ਪਿਆਰਿਓ। ਜੋ ਹੁਣ ਸੰਭਾਲ ਲਾਂਗੇ ਬਸ ਉਹੀ ਅੱਗੇ ਚੱਲਣਾ ਹੈ। ਅੱਗੇ ਫਸਲਾਂ ਵਗੈਰਾ ਤਾਂ ਬਿਲਕੁਲ ਮਹਾਰਾਜ ਨੇ ਬਸ ਸਤਿ ਸ੍ਰੀ ਅਕਾਲ ਕਰ ਦੇਣੀ ਸਾਰੇ ਪਾਸਿਓਂ, ਕਿਉਂਕਿ ਮਸਲਾ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਸਾਰਾ ਆਉਣਾ ਹੈ। ਮੌਸਮ ਬਹੁਤ ਵੱਡੇ ਲੈਵਲ ਦੇ ਉੱਤੇ ਬਦਲੀ ਹੋ ਜਾਣੇ ਨੇ ਸਾਰੇ, ਸਾਡੀ ਸੋਚ ਤੋਂ ਪਰਾਂ ਹੋਣਾ ਹੈ ਸਾਰਾ ਮਸਲਾ ਇਹ। ਬਿਮਾਰੀਆਂ ਬੇਅੰਤ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਤੁਰੀਆਂ ਹੀ ਆਉਣੀਆਂ ਨੇ ਪਿੱਛੇ। ਤੋ ਇਸ ਕਰਕੇ ਸਾਡੀਆਂ ਸਿਆਣਪਾਂ ਨੇ ਉੱਥੇ ਕੁਛ ਕਰਨਾ ਨਹੀਂ ਕਿਸੇ ਵੀ ਤਰ੍ਹਾਂ ਦਾ। ਨਾਮ ਬਾਣੀ ਜਪੀ ਚੱਲੀਏ ਪਹਿਲਾਂ, ਉੱਥੇ ਆਪਣੀ ਸਾਡੀ ਮਦਦ ਹੋਈ ਜਾਣੀ ਹੈ। ਬਹੁਤ ਸਾਰੇ ਗੁਰੂ ਪਿਆਰਿਆਂ ਦੇ ਪ੍ਰਸ਼ਨ ਆਉਂਦੇ ਨੇ ਜੀ ਜੋਤ ਨੂੰ ਲੈ ਕੇ, ਹੋਰ ਬਹੁਤ ਚੀਜ਼ਾਂ। ਜੋਤ ਜਗਾ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ ਗੁਰੂ ਪਿਆਰਿਓ, ਜੋਤ ਦੇ ਬਹੁਤ ਲਾਭ ਨੇ, ਸਾਡੀ ਸਾਂਝ ਪੈਂਦੀ ਹੈ ਜੋਤ ਜਗਾਉਣ ਦੇ ਨਾਲ, ਬਹੁਤ ਸਾਰੀਆਂ ਸ਼ਕਤੀਆਂ ਦੇ ਨਾਲ, ਬਹੁਤ ਸਾਰੀਆਂ ਸ਼ਕਤੀਆਂ ਨੂੰ ਇੱਥੋਂ ਘਿਓ ਦੀ ਜਿਹੜੀ ਫਰੈਗਨੈਂਸ ਹੈ, ਖੁਸ਼ਬੂ ਹੈ, ਉਹ ਤੋਂ ਤਾਕਤ ਮਿਲਦੀ। ਜਿਵੇਂ ਸ਼ਹੀਦ ਸਿੰਘ ਹੋ ਗਏ ਜਾਂ ਹੋਰ ਜਿਹੜੀਆਂ ਪਰਮਾਤਮਾ ਨੂੰ ਮੰਨਣ ਵਾਲੀਆਂ ਸ਼ਕਤੀਆਂ ਨੇ, ਰਿੱਧੀਆਂ ਸਿੱਧੀਆਂ ਵਾਲਾ ਮਸਲੇ ਤੋਂ ਦੂਰ ਨੇ, ਠੀਕ ਹੈ ਨਾ, ਜਿਹੜੀਆਂ ਸਾਧੂ ਮਹਾਤਮਾ ਨੇ, ਹੋਰ ਬਹੁਤ ਸਾਰੇ ਮਸਲੇ ਨੇ ਗੁਪਤ ਰੂਪ ਦੇ ਵਿੱਚ। ਗੁਰੂ ਪਿਆਰਿਓ, ਸਾਇੰਟਿਸਟ ਬਹੁਤ ਕੁਝ ਖੋਜ ਕਰ ਚੁੱਕੇ ਨੇ, ਲੇਕਿਨ ਸਮੁੰਦਰਾਂ ਦੀ ਖੋਜ ਹਲੇ 10% ਵੀ ਨਹੀਂ ਹੋਈ। ਆਪਾਂ ਇੱਥੋਂ ਆਈਡੀਆ ਲਾ ਲਈਏ, ਹਿਸਾਬ ਲਾ ਲਈਏ ਕਿ ਸਾਇੰਸ ਬਹੁਤ ਕੁਛ ਹੁੰਦੇ ਹੋਏ ਵੀ 10% ਖੋਜ ਤੋਂ ਵੱਧ ਨਹੀਂ ਕਰ ਸਕੇ ਹਲੇ ਸਮੁੰਦਰਾਂ ਦੀ। ਅਤੇ ਸਮੁੰਦਰ ਕੀ ਹੈ? ਕੁਛ ਵੀ ਨਹੀਂ ਜੀ। ਪਰਮਾਤਮਾ ਦਾ ਪਸਾਰਾ ਤਾਂ ਬੇਅੰਤ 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 ਹੈ, ਅਤੇ ਸਾਨੂੰ ਫਿਰ ਕੀ ਪਤਾ ਹੋਏਗਾ ਪਰਮਾਤਮਾ ਦੇ ਪਸਾਰੇ ਦੇ, ਜੇ ਅਸੀਂ ਸਮੁੰਦਰ ਦੇ ਕੁਛ ਹਲੇ 10% ਤੋਂ ਵੱਧ ਖੋਜ ਨਹੀਂ ਕਰ ਸਕੇ। ਇਹ ਪਰਮਾਤਮਾ ਦਾ ਪਸਾਰਾ ਤਾਂ ਸੋਚ ਤੋਂ ਪਰੇ ਹੈ, ਆਪਾਂ ਸੋਚ ਨਹੀਂ ਸਕਦੇ। ਜਲ ਰੱਖ ਕੇ ਬੈਠਿਆ ਕਰੋ ਜਦੋਂ ਨਾਮ ਬਾਣੀ ਸਿਮਰਨ ਜਪਦੇ ਹੋ, ਜਲ ਬਹੁਤ ਉਹਦਾ ਲਾਭ ਹੁੰਦਾ ਹੈ ਗੁਰੂ ਪਿਆਰਿਓ। ਗਲਾਸ ਭਰ ਕੇ ਰੱਖਿਆ, ਫਿਰ ਉਹਦਾ ਘਰ ਦੇ ਵਿੱਚ ਛਿੱਟਾ ਵੀ ਦੇ ਦਿੱਤਾ ਅਤੇ ਜਲ ਪ੍ਰਸ਼ਾਦ ਰੂਪ ਦੇ ਵਿੱਚ ਆਪਾਂ ਛਕ ਵੀ ਲਿਆ। ਇਹ ਇੱਕ ਜਾਪਾਨ ਦਾ ਕੋਈ ਸਾਇੰਟਿਸਟ ਸੀ ਜੀ, ਉਹਨਾਂ ਨੇ ਇਹਦੇ ਉੱਤੇ ਇੱਕ ਕਿਤਾਬ ਵੀ ਲਿਖੀ ਹੋਈ ਹੈ ਪਾਣੀ ਦੇ ਉੱਤੇ। ਉਹ ਕਿਤਾਬ ਦਾ ਨਾਂ ਹੈ ਗੁਰੂ ਪਿਆਰਿਓ ਦਾ ਹਿਡਨ ਮੈਸੇਜ ਇਨ ਵਾਟਰ। ਇਹ ਜਾਪਾਨ ਦੇ ਸਾਇੰਟਿਸਟ ਨੇ ਲਿਖੀ ਬਹੁਤ ਸਾਲ ਪਹਿਲਾਂ। ਉਹ ਕਹਿੰਦੇ ਪਾਣੀ ਜਿਹੜਾ ਹੈ ਇਹ ਸਭ ਤੋਂ ਵੱਧ ਸਾਡੀਆਂ ਗੱਲਾਂ ਨੂੰ ਜਜ਼ਬ ਕਰਦਾ ਹੈ, ਬਾਣੀ ਨੂੰ, ਜੋ ਵੀ ਤੁਸੀਂ ਗੱਲ ਬੋਲੋਗੇ ਚੰਗੀ ਮਾੜੀ, ਜੇ ਤੁਸੀਂ ਉਸ ਪਾਣੀ ਦੇ ਮੂੰਹ ਨੇੜੇ ਕਰਕੇ ਗਲਾਸ ਨੂੰ ਤੁਸੀਂ ਕੁਛ ਮੰਦੇ ਸ਼ਬਦ ਬੋਲਦੇ ਹੋ ਤਾਂ ਉਹਦੇ 'ਚ ਮੰਦੀ ਆਕ੍ਰਿਤੀ ਬਣਦੀ ਹੈ। ਤੁਸੀਂ thank you ਕਰਦੇ ਹੋ, ਧੰਨਵਾਦ ਕਰਦੇ ਹੋ ਪੀਣ ਤੋਂ ਪਹਿਲਾਂ, ਤਾਂ ਉਹਦੇ 'ਚ ਫੁੱਲ ਫੁੱਲ ਬਣਦੇ ਨੇ, ਆਕ੍ਰਿਤੀਆਂ ਬਣਦੀਆਂ ਹਨ। ਇਹ ਜਿਹੜੀ ਬੁੱਕ ਹੈ ਤੁਹਾਨੂੰ ਗੂਗਲ 'ਤੇ ਪਈ ਹੈ, ਉਹਦੇ 'ਚ ਸਾਰੀਆਂ ਫੋਟੋਆਂ ਖਿੱਚੀਆਂ ਹੋਈਆਂ ਨੇ, ਡਿਟੇਲ ਦਿੱਤੀ ਹੋਈ ਹੈ ਸਾਇੰਟਿਸਟ ਨੇ ਕਿ ਪਾਣੀ ਜਿਹੜਾ ਹੈ ਕਿਵੇਂ ਕਿਵੇਂ ਉਹਦਾ ਪਾਣੀ ਦਾ ਮੂਡ ਬਦਲਦਾ ਹੈ, ਕਿਵੇਂ ਕਿਵੇਂ ਉਹ ਰਿਐਕਟ ਕਰਦਾ ਹੈ। ਜੇ ਤੁਸੀਂ ਉਹਦਾ ਧੰਨਵਾਦ ਕਰਕੇ ਪਾਣੀ ਪੀਂਦੇ ਹੋ ਤਾਂ ਉਹ ਪਾਣੀ ਤੁਹਾਨੂੰ ਬੇਅੰਤ ਫਾਇਦਾ ਦਿੰਦਾ ਹੈ। ਜਿਵੇਂ ਗੁਰੂ ਸਾਹਿਬ ਨੇ ਦੇਖੋ ਕਿੱਡੀ ਵੱਡੀ ਸੋਚ ਹੈ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੋ ਹੈ ਉਹ ਜਲ ਦੇ ਵਿੱਚ ਚਾਰੋਂ ਪਾਸੇ ਜਲ ਹੈ, ਦਰਬਾਰ ਸਾਹਿਬ ਦੇ ਸਰੋਵਰ ਹੈ ਅਤੇ ਵਿਚਾਲੇ ਦੇਖੋ ਉੱਥੇ ਜੋਤ ਜਗਦੀ ਹੈ, ਬਾਣੀ ਪੜ੍ਹੀ ਜਾਂਦੀ ਹੈ, ਸਾਰਾ ਕੁਛ ਹੁੰਦਾ ਹੈ ਅਤੇ ਉਹ ਸਾਰੇ ਦਾ ਸਾਰਾ ਅੰਮ੍ਰਿਤ ਹੈ। ਹੁਣ ਉਹਨੂੰ ਕੋਈ ਮੰਨਦਾ ਨਹੀਂ ਮੰਨਦਾ ਉਹ ਅੱਡ ਗੱਲ ਹੈ, ਲੇਕਿਨ ਜੋ ਸੱਚ ਹੈ ਉਹ ਸੱਚ ਹੈ ਗੁਰੂ ਪਿਆਰਿਓ। ਜਦੋਂ ਕੋਈ ਉਸ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਕਰਦਾ ਹੈ, ਵਿੱਚ ਖੜ੍ਹ ਕੇ ਨਾਮ ਜਪਦਾ ਹੈ, ਉਹਦੇ ਨਾਲ ਬਹੁਤ ਸੂਖਸ਼ਮ ਰੂਪ ਦੇ ਵਿੱਚ, ਅੰਦਰੂਨੀ ਰੂਪ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਕੱਟੀਆਂ ਜਾਂਦੀਆਂ ਹਨ ਗੁਰੂ ਪਿਆਰਿਓ। ਬਹੁਤ ਸਾਰਾ ਲਾਭ ਹੁੰਦਾ ਹੈ, ਨੈਗੇਟਿਵ ਜਿਹੜੀ ਊਰਜਾ ਉਤਰ ਜਾਂਦੀ ਹੈ, ਇੰਟਰਨਲ ਸਾਡੀ ਬਾਡੀ ਨੂੰ ਜਿਹੜੇ ਕੋਈ ਸਾਡੀਆਂ ਕਮੀਆਂ ਪੇਸ਼ੀਆਂ ਬਹੁਤ ਦੂਰ ਹੁੰਦੀਆਂ ਹਨ।
ਬਹੁਤ ਬਹੁਤ ਲਾਭ ਹੈ ਗੁਰੂ ਪਿਆਰਿਓ ਇਹਨਾਂ ਚੀਜ਼ਾਂ ਦਾ। ਗੁਰੂ ਸਾਹਿਬ ਨੇ ਬਹੁਤ ਕੁਝ ਦੇਖ, ਸਾਡੇ ਸਰੀਰ ਦੇ ਵਿੱਚ ਕੀ ਹੈ, 70-75% ਪਾਣੀ ਹੈ ਤੇ ਸਰੀਰ ਦੇ ਵਿਚਾਲੇ ਜੋਤ ਹੈ, ਜਿਹੜੀ ਸਾਨੂੰ ਊਰਜਾ ਚੱਲ ਰਹੀ ਹੈ ਸਾਡੇ ਅੰਦਰ। ਤੋ ਇਸ ਕਰਕੇ ਬਾਹਰ ਵੀ ਅਸੀਂ ਜੇ ਸਰੀਰ ਤੋਂ ਬਾਹਰ ਜੇ ਅਸੀਂ ਰੂਟੀਨ ਦੇ ਵਿੱਚ ਜੋਤ ਵੀ ਜਗਾਉਂਦੇ ਹਾਂ, ਕੋਲੇ ਜਲ ਵੀ ਰੱਖਦੇ ਹਾਂ, ਤੇ ਉਹਦਾ ਸਾਨੂੰ ਬਹੁਤ ਲਾਭ ਹੁੰਦਾ ਹੈ ਇਹਨਾਂ ਚੀਜ਼ਾਂ ਦਾ। ਬਾਕੀ ਕਿੰਤੂ ਪਰੰਤੂ ਤਾਂ ਹਰ ਚੀਜ਼ ਦੇ ਵਿੱਚ ਹੈ, ਉਹਦੇ 'ਚੋਂ ਹੁਣ ਅਸਲੀਅਤ ਜਿਹੜੀ ਹੈ ਉਹਨੂੰ ਅਸੀਂ ਦੇਖਣਾ ਹੁੰਦਾ ਹੈ, ਅਪਣਾਉਣਾ ਹੁੰਦਾ ਹੈ ਗੁਰੂ ਪਿਆਰਿਓ। ਸੋ ਗੁਰੂ ਪਿਆਰਿਓ, ਜਦੋਂ ਵੀ ਦਰਬਾਰ ਸਾਹਿਬ ਜਾਓ, ਇਸ਼ਨਾਨ ਜ਼ਰੂਰ ਕਰੋ, ਉਹਦੇ ਨਾਲ ਬਹੁਤ ਸਾਰਾ ਲਾਭ ਹੋਏਗਾ ਸਾਨੂੰ। ਦੂਸਰਾ, ਹਰ ਕੀ ਪੌੜੀ ਤੋਂ ਅੰਮ੍ਰਿਤ ਜ਼ਰੂਰ ਲੈ ਕੇ ਆਇਆ ਕਰੋ। ਧਿਆਨ ਰੱਖਣਾ ਹੈ, ਪੈਰਾਂ 'ਚ ਰੱਖ ਕੇ ਨਹੀਂ ਲਿਆਉਣਾ, ਉੱਚੇ ਥਾਂ 'ਤੇ ਰੱਖ ਕੇ ਲਿਆਂਦਾ, ਸੁਚਮਤਾ ਦੇ ਨਾਲ ਉਹ ਅੰਮ੍ਰਿਤ ਹੈ। ਉਹਨੂੰ ਸ਼ੀਸ਼ੀ ਦੇ ਵਿੱਚ ਪਾ ਕੇ ਰੱਖੋ। ਜਦੋਂ ਨਾਮ ਬਾਣੀ ਸਿਮਰਨ ਬੈਠਦੇ ਹੋ ਜਪਣ, ਆਪਣੇ ਚਾਰੋਂ ਪਾਸੇ ਉਹਦੀ ਫੁਹਾਰ ਮਾਰੋ। ਜਦੋਂ ਨਾਮ ਸਿਮਰਨ ਜਪਦੇ ਹਾਂ, ਭਾਰਾਪਨ ਹੋਵੇ, ਨੀਂਦ ਆਉਣ ਲੱਗੇ, ਉਦੋਂ ਅੱਖਾਂ ਦੇ ਵਿੱਚ ਉਹਦੀ ਫੁਹਾਰ ਮਾਰ ਲਈਦੀ ਹੈ, ਫਿਰ ਤਾਜ਼ਗੀ ਹੋ ਜਾਂਦੀ। ਉਹ ਅੰਮ੍ਰਿਤ ਹੈ ਗੁਰੂ ਪਿਆਰੇ, ਨੈਗੇਟਿਵ ਊਰਜਾ ਨੂੰ ਨੇੜੇ ਨਹੀਂ ਆਉਣ ਦਿੰਦਾ। ਅਤੇ ਜੇ ਕੋਈ ਚੀਜ਼ ਸਿਮਰਨ ਕਰਦਿਆਂ ਕਰਦਿਆਂ ਕੋਈ ਅਟੈਕ ਕਰੇ ਤਾਂ ਫਿਰ ਉਹਦੀ ਫੁਹਾਰ ਨਾਲ ਨਾਲ ਮਾਰੀ ਜਾਈਦੀ ਹੈ ਅਤੇ ਨਾਲ ਨਾਲ ਨਾਮ ਬਾਣੀ ਸਿਮਰਨ ਪੜ੍ਹੀ ਜਾਈਦਾ ਹੈ। ਦਾਸ ਨਾਲ ਇਹੋ ਜਿਹਾ ਕੁਝ ਬਥੇਰਾ ਹੁੰਦਾ ਹੈ ਗੁਰੂ ਪਿਆਰੇ, ਦਾਸ ਇੱਦਾਂ ਦਾ ਮਸਲਾ ਕਰਦਾ ਰਹਿੰਦਾ ਹੈ। ਪਿਤਾ ਪਰਮੇਸ਼ਵਰ ਮਿਹਰ ਕਰਦੇ ਹਨ, ਇਹਨਾਂ ਚੀਜ਼ਾਂ ਤੋਂ ਨਿਜਾਤ ਮਿਲਦੀ ਹੈ। ਹੌਲੀ ਹੌਲੀ ਚੀਜ਼ਾਂ ਦੀ ਪਾਵਰ ਘੱਟ ਜਾਂਦੀ ਹੈ, ਸਾਡੀ ਪਾਵਰ ਵੱਧ ਜਾਂਦੀ ਹੈ, ਪਿਤਾ ਪਰਮੇਸ਼ਵਰ ਦੇ ਹੋਰ ਪਹਿਰੇ ਹੋ ਜਾਂਦੇ ਹਨ। ਫਿਰ ਆਪੇ ਇਹ ਚੀਜ਼ਾਂ ਜਿਹੜੀਆਂ ਨੇ ਹਟ ਜਾਂਦੀਆਂ ਨੇ ਔਰ ਸਾਡਾ ਵੀ ਅਭਿਆਸ ਹੋ ਜਾਂਦਾ ਹੈ, ਸਾਡਾ ਮਨੋਬਲ ਵੱਧ ਜਾਂਦਾ ਹੈ ਕਿ ਸਾਡੇ ਨਾਲ ਕੋਈ ਸ਼ਕਤੀ, ਕੋਈ ਤਾਕਤ, ਕੋਈ ਪਿਤਾ ਪਰਮੇਸ਼ਵਰ ਦੀ ਕਿਰਪਾ ਹੈ ਜਿਹੜੀ ਚੱਲ ਰਹੀ ਹੈ। ਫਿਰ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਇਨਸਾਨ ਵਿਚਲਿਤ ਨਹੀਂ ਹੁੰਦਾ। ਨਹੀਂ ਤਾਂ ਇਹ ਚੀਜ਼ਾਂ ਕਾਫੀ ਜ਼ਿਆਦਾ ਸਾਨੂੰ ਹਲਕਾ ਹਲਕਾ, ਬਹੁਤ ਸਾਰੇ ਗੁਰੂ ਪਿਆਰਿਆਂ ਦੇ ਪ੍ਰਸ਼ਨ ਆਉਂਦੇ ਹਨ ਕਿ ਜੀ ਸਾਡੇ ਸਾਰੇ ਸਰੀਰ 'ਤੇ ਬਹੁਤ ਖਾਰਸ਼ ਹੁੰਦੀ ਹੈ ਬੈਠਣ ਦੇ ਵਿੱਚ, ਜਦੋਂ ਬਹਿੰਦੇ ਹਾਂ ਪਾਠ ਸਿਮਰਨ 'ਚ ਉਦੋਂ ਖਾਰਸ਼ ਹੁੰਦੀ ਹੈ। ਇੱਦਾਂ ਦੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਗੁਰੂ ਪਿਆਰਿਓ। ਇਹ ਸਾਰੀਆਂ ਚੀਜ਼ਾਂ ਸਾਨੂੰ ਵਿਚਲਿਤ ਕਰਨ ਵਾਸਤੇ ਹੁੰਦੀਆਂ ਨੇ। ਜਿਹੜੀ ਨੈਗੇਟਿਵ ਊਰਜਾ ਹੈ ਸਾਡੇ ਸਰੀਰਾਂ 'ਚ, ਸਾਡੇ ਘਰਾਂ 'ਚ, ਸਾਡੇ ਆਸੇ-ਪਾਸੇ ਹੈ ਨਾ, ਕਿਸੇ ਦਾ ਕੋਈ ਕੀਤਾ ਕਰਾਇਆ, ਬਹੁਤ ਸਾਰੀਆਂ ਚੀਜ਼ਾਂ ਨੇ। ਅਤੇ ਇਸ ਕਰਕੇ ਆਪਾਂ ਇਹਨਾਂ ਛੋਟੇ ਛੋਟੇ ਉਪਰਾਲਿਆਂ ਦੇ ਨਾਲ ਪਰ ਲੱਗੇ ਰਹਿਣਾ, ਹਟਣਾ ਨਹੀਂ, ਮਨ ਨੂੰ ਬਹਾਨਾ ਨਹੀਂ ਦੇਣਾ ਕੋਈ। ਇਸ ਤੋਂ ਬਾਅਦ ਅੱਗੇ ਸਮਾਂ ਸਾਨੂੰ ਮਿਲਣਾ ਨਹੀਂ ਗੁਰੂ ਪਿਆਰਿਓ, ਕੰਮ ਨਾ ਜ਼ਿਆਦਾ ਹੀ ਸ਼ੁਰੂ ਹੋਣ ਵਾਲਾ ਹੈਗਾ ਹੈ ਅਤੇ ਅੱਗੇ ਅੱਗੇ ਇਹ ਵੱਧਦਾ ਹੀ ਤੁਰਿਆ ਜਾਣਾ ਹੈ, ਕਈ ਸਾਲ ਚੱਲਣਾ ਮਾਮਲਾ ਇਹ। ਆਪਣੇ ਆਪ ਨੂੰ ਅੰਦਰੋਂ ਸਟਰੋਂਗ ਕਰ ਲਵੋ, ਨਾਮ ਬਾਣੀ ਨੇ ਸਾਨੂੰ ਸਟਰੋਂਗ ਕਰਨਾ ਹੈ, ਅਦਰਵਾਈਜ਼ ਤਾਂ ਕੰਮ ਖਰਾਬ ਹੋ ਜਾਣਾ ਹੈ। ਠੀਕ ਹੈ ਜੀ, ਉਹਦੇ ਚਰਨਾਂ 'ਚ ਲੱਗੇ ਹੋਵਾਂਗੇ ਤਾਂ ਸਾਨੂੰ ਅੰਦਰੋਂ ਵੀ ਪਾਵਰ ਮਿਲੇਗੀ ਔਰ ਬਾਹਰੋਂ ਵੀ ਸਾਡੀ ਮਦਦ ਹੋਏਗੀ। ਪਿਤਾ ਪਰਮੇਸ਼ਵਰ ਵੱਲੋਂ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਗੁਪਤ ਰੂਪ ਦੇ ਵਿੱਚ ਸਾਡੇ ਲਈ ਮਦਦਗਾਰ ਸਾਬਤ ਹੋਣਗੀਆਂ। ਸੋ ਗੁਰੂ ਪਿਆਰਿਓ, ਦਾਸ ਉਮੀਦ ਕਰਦਾ ਹੈ ਜ਼ਰੂਰ ਸਾਨੂੰ ਜੋ ਪਿਤਾ ਪਰਮੇਸ਼ਵਰ ਸਾਡਾ ਕਿਰਪਾ ਕਰ ਰਹੇ ਨੇ, ਸਾਰਿਆਂ ਦਾ ਮਾਰਗਦਰਸ਼ਨ ਕਰਵਾ ਰਹੇ ਨੇ, ਬਹੁਤ ਪਾਸਿਓਂ ਸਾਨੂੰ ਤਰ੍ਹਾਂ ਤਰ੍ਹਾਂ ਦੀ ਜਾਣਕਾਰੀ ਮਿਲ ਰਹੀ ਹੈ। ਸਾਨੂੰ ਇਹਦਾ ਜ਼ਰੂਰ ਪੋਜ਼ੀਟਿਵ ਹੋ ਕੇ ਲਾਭ ਲੈਣਾ ਚਾਹੀਦਾ, ਨਾ ਕਿ ਅਸੀਂ ਇਹਨੂੰ ਨੈਗੇਟਿਵ ਮੰਨ ਕੇ ਚੱਲੀਏ। ਠੀਕ ਹੈ, ਪੈਨਿਕ ਨਹੀਂ ਹੋਣਾ। ਬਹੁਤ ਸਾਰੀਆਂ ਚੀਜ਼ਾਂ ਨੇ ਇਸ ਤਰ੍ਹਾਂ ਦੀਆਂ ਜਿਹੜਾ ਸਾਨੂੰ ਬਚਣਾ ਚਾਹੀਦਾ ਹੈ। ਪਰ ਚਲੋ ਵਾਹਿਗੁਰੂ ਮਿਹਰ ਕਰਨ। ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਗੁਰੂ ਪਿਆਰਿਓ, ਦਾਸ ਨੂੰ ਬਖਸ਼ਣਾ। ਕਲਯੁਗੀ ਜੀਵ ਹੈ, ਖਿਨ ਖਿਨ ਭੁੱਲਣਹਾਰ ਹੈ। ਤੇ ਦਾਸ ਜਲਦੀ ਸਾਂਝ ਪਾਉਂਦਾ ਹੈ ਪਿਤਾ ਪਰਮੇਸ਼ਰ ਦੀ ਮਿਹਰ ਕਿਰਪਾ ਸਦਕਾ ਆਪ ਜੀ ਦੇ ਨਾਲ। ਦਾਸ ਨੂੰ ਆਗਿਆ ਬਖਸ਼ੋ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।